ਅੱਜ Gurukirpa Charitable Foundation ਵਿਖੇ ਸਨਮਾਨਯੋਗ ਸਮੀਰ ਗੁਪਤਾ ਜੀ, ਲੁਧਿਆਣੇ ਦੇ ਇੰਡਸਟਰੀਲਿਸਟ, ਆਪਣਾ ਸਹਿਯੋਗ ਦਿੰਦੇ ਹੋਏ ਬ੍ਰਾਂਡ ਨਿਊ ਟੀਸ਼ਰਟਾਂ ਦੇ ਬਕਸੇ ਲੈ ਕਰ ਕੇ ਆਏ ਆ। ਰਾਹਤ ਦੇ ਕਾਰਜ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਸਾਰੀਆਂ ਟੀਸ਼ਰਟਾਂ ਬੱਚਿਆਂ ਤੇ ਨੌਜਵਾਨਾਂ ਵਿੱਚ ਵੰਡੀਆਂ ਜਾਣਗੀਆਂ। Gurukirpa Charitable Foundation ਇਸ ਸਹਿਯੋਗ ਦੇ ਪ੍ਰੋਗਰਾਮ ਨੂੰ ਮਿੱਥ ਕੇ ਆਪਣੇ ਸਾਰੇ ਹੀ ਸਹਿਯੋਗੀਆਂ ਨੂੰ ਔਰ ਵਿਊਅਰਸ ਨੂੰ ਇਸ ਦੀ ਜਾਣਕਾਰੀ ਦੇਗਾ ਅਤੇ ਉਸ ਪ੍ਰੋਗਰਾਮ ਵਿੱਚ ਅਸੀਂ ਸਤਿਕਾਰਯੋਗ ਸਮੀਰ ਗੁਪਤਾ ਜੀ ਦਾ ਸਨਮਾਨ ਸਮਾਰੋਹ ਵੀ ਰੱਖਾਂਗੇ। ਅਸੀਂ Gurukirpa Charitable Foundation ਦੀ ਤਰਫ ਤੋਂ ਸਨਮਾਨਯੋਗ ਸਮੀਰ ਗੁਪਤਾ ਜੀ ਦੇ ਲਈ ਸ਼ੁਭਕਾਮਨਾਏਂ ਰੱਖਦੇ ਹਾਂ। ਉਹਨਾਂ ਦਾ ਜੀਵਨ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰਹੇ ਔਰ ਉਹ ਸਮਾਜ ਦੇ ਭਲਾਈ ਦੇ ਲਈ ਪ੍ਰੇਮ ਤੇ ਉਤਸਾਹ ਦੇ ਨਾਲ ਵਿਚਰਦੇ ਰਹਿਣ।
ਸਾਈਂ ਵੇ ਸਾਡੀ ਫਰਿਆਦ ਤੇਰੇ ਤਾਈਂ, ਸਾਈਂ ਵੇ ਬਾਹੋਂ ਫੜ ਬੇੜਾ ਬੰਨੇ ਲਾਈਂ, ਸਾਈਂ ਵੇ ਹਾਜ਼ਰਾ ਹਜ਼ੂਰ ਵੇ ਤੂੰ ਆਈਂ।